रापती रो <laughs> <antibiotics> <ma> <ountain> अॼु राजो इदर ਆ ਦਸ ਪਾਲ ਕਰਵਾ ਰਹੀ ਮੇਰੇ ਮੁੰਡਿਆ ਨਾ ਚੋਣ ਵਾਲਾ ਸੀ ਜੀ ਅਮਰੀ ਉਹਦੀ 10 ਸਾਲ ਗੱਲ ਕੀ ਹੋਈ ਇੱਥੇ ਮੁੰਡਾ ਸਾਡਾ ਮਿਲਣ ਵਾਸਤੇ ਆਇਆ ਸੀ ਹੱਟ ਅਦੂ ਬੰਦਿਆਂ ਦੇ ਮਾਰ ਦਿੱਤਾ ਤੁਹਾਡੀ ਕੋਈ ਸਰਵਾਈ ਦੀ ਹੋਈ ਆ ਜੇ ਕੋਈ ਝੜਵਾਈ ਦੀ ਹੋਈ ਹੈ ਜੇ ਸਾਡੀ ਤੁਹਾਡਾ ਤੇਰਾ ਮੁੰਡਾ ਮਰ ਗਿਆ ਇਹ 24 ਤਰੀਕ ਨੂੰ ਲੜਾਈ ਹੋਈ ਸੀ ਕਿ ਫਟਕ ਤੇ ਜਟ ਮੱਜੀ ਸਿਰ ਦੇ ਵਿੱਚ ਮੱਜੀ ਸਿਰ ਦੇ ਵਿੱਚ ਮੱਜੀ ਸਿਰ ਦੇ ਵਿੱਚ ਸਿਰ ਤੇ ਮੱਜੀ ਸੌ ਹਾਂਜੀ ਹੁਣ ਹੋਈ ਆ ਥੋੜਾ ਜੇ ਰਤਾ ਘੰਟਾ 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 ਹੋਇਆ ਉਹ ਜੇ ਬਜੇ ਆ ਨਿਆ ਹੋਣ ਹੋਇਆ ਤਾਂ ਘਟਾ ਘਟਾ ਹੋਇਆ ਮੈਂ ਕੀ ਜਨਾ ਮੇਰੇ ਮੇਨਕਨ ਸਾਹਿਬ ਮੇਰਾ ਪੋਰਾ ਨਹੀਂ ਹੋਇਆ ਕਿਸੇ ਨੇ ਵੀ ਨਾ ਐਸਐਸਓਰੇ ਸੁਣੀ ਨਾ ਕਿਸੇ ਨੇ ਸੁਣੀ ਮੈਨੂੰ ਇਨਸਾਫ ਚਾਹੀਦਾ ਮੈਨੂੰ ਪਾ ਮੇਰਾ ਮੁੰਡਾ ਮਰ ਗਿਆ ਮੈਨੂੰ ਇਨਸਾਫ ਚਾਹੀਦਾ ਮੇਰਾ ਮੁੰਡਾ ਮਰ ਗਿਆ ਬੱਸ ਮੈਨੂੰ ਚਾਹੀਦਾ ਮੈਨੂੰ ਐਸਐਸਪੀ ਦਫਤਰ ਐਸਐਸਪੀ ਸਾਹਿਬ ਨੇ ਮੇਰੀ ਇਹ ਹੀ ਬੇਨਤੀ ਹੈ ਮੇਰਾ ਉਹ ਤਿੰਨ ਤੇ 302 ਦਾ ਪਰਚਾ ਹੋਵੇ ਉਹ ਸਾਰੇ ਰੈਸਟੋਰਾਂ ਉਹ ਸਾਰਾ ਕੁਝ ਹੋਵੇ ਮੈਨੂੰ ਬੱਸ ਇੱਥੇ ਜੇ ਮੈਨੂੰ ਇਨਸਾਫ ਨਾ ਮਿਲਿਆ ਮੈਂ ਐਸਐਸਪੀ ਦਫਤਰ ਤਰਨਾਲਾ ਤੇ ਨਾਲੇ ਮੈਂ ਉੱਥੇ ਐਸਐਸਪੀ ਦਫਤਰ ਮੈਂ ਆਪਣੀ লাশ ਨੂੰ ਮੁੰਡੇ ਦੇ ਨੂੰ ਮੈਂ ਫੂਕਣਾ ਨਹੀਂ ਆ ਮੈਂ ਨਹੀਂ ਫੂਕਣਾ ਆਪਣੇ ਮੁੰਡੇ ਦੀ লাশ ਨੂੰ ਮੈਂ ਐਸਐਸਪੀ ਦਫਤਰ ਤਰਨਾਲਾ ਦੇ ਜਿੰਨੇ ਬੰਦੇ ਆ ਉਹ ਸਾਰੇ ਦੇ ਸਾਰੇ ਅਰੈਸਟ ਕੀਤੇ ਜਾਣ ਤੇ ਸਾਰੇ ਤੇ ਪਰਚਾ 302 ਦਾ ਪਰਚਾ ਤੇ 307 ਦਾ ਪਰਚਾ ਸਾਰੇ ਤੇ ਹੋਣਾ ਚਾਹੀਦਾ ਬਸ ਮੇਰੀ ਇਹ ਐਸਐਚਓ ਮੈਨੂੰ ਕੱਲ ਫੋਨ ਆਇਆ ਮੈਨੂੰ ਕਹਿੰਦੇ ਵੀ ਅਖੇ ਜਿਹੜਾ ਨਾਮ ਲਿਖਾਉਂਦੇ ਸੀਗੇ ਜਿਨ੍ਹਾਂ ਨੇ ਨਾਮ ਲਿਖਾਣੇ ਸੀ ਉਹ ਅਗੇ ਨਾਂ ਲਖਾਉਂਦੇ ਤੇ ਸੱਚੋ ਕਹਿੰਦਾ ਨਾਂ ਸਾਫ ਨਾ ਲਖਾਈ ਮੈਂ ਨਹੀਂ ਦਾ ਕਹਿੰਦਾ ਯਾਰ ਤੂੰ ਦੇਖ ਚੋ ਸੋਚ ਕੇ ਨਾਂ ਲਖਾਈ ਮੈਂ ਕਹਾ ਸਰ ਜੀ ਮੈਂ ਨਹੀਂ ਨਾਂ ਲਖਾਣੇ ਆ ਨਾਂ ਲਖਾਣੇ ਉਹਨਾਂ ਨੇ ਮੈਂ ਕਹਾ ਮੈਂ ਨਹੀਂ ਨਾਂ ਲਖਾਣੇ ਨਾਂ ਲਖਾਣੇ ਉਹਨਾਂ ਨੇ ਜਿਨ੍ਹਾਂ ਨੇ ਮੈਂ ਤੇ ਮੈਂ ਕਹਾ ਸਿੱਧਾ ਹਸਪਤਾਲ ਆਇਆ ਮਗਰ ਮੈਨੂੰ ਕੀ ਪਤਾ ਮੇਰਾ ਕੋਈ ਇਨਸਾਫ ਨਹੀਂ ਹੋਇਆ ਯਾਰਾ ਮੇਰੇ ਮੁੰਡਾ ਮਰ ਗਿਆ ਮੈਨੂੰ ਮੈਂ ਐਸਐਸਪੀ ਦਫ਼ਤਰ ਤੱਕ ਨਾ ਨਾ ਜੇ ਮੇਰੇ ਮੇਰੀਆਂ ਦੋ ਕੁੜੀਆਂ ਆ ਮੇਰੇ ਭਰਾਵਾਂ ਚ ਕੋਈ ਕੁੜੀ ਨਹੀਂ ਆ ਪੰਜ ਭੈੜਾਾਂਾਂ ਵਿੱਚ ਸਾਡੀ ਉਹਨਾਂ ਦੀਆਂ ਉਦਾਂ ਮੇਰੀਆਂ ਦੋ ਆ ਇੱਕੋ ਹੀ ਮੁੰਡਾ ਵਾ ਸਿਰਫ 18 ਸਾਲ ਉਮਰ ਚੀਕੀ ਸਾਡੀਆਂ ਸਾਡੀਆਂ 6 ਕੁੜੀਆਂ ਸੀਗੀਆਂ ਹਾਏ ਬੜਾ ਮੂਨਾ ਕਰ ਜਾਈਏ ਕਰ ਜਾਈਏ ਹਾਰਾ ਕੋਲਿਆ ਹਏ ਸਰ ਇੱਕ ਇੱਕ ਬੰਦਾ ਇਹੀ ਕਰਾਂਗੇ ਕਿਹੜਾ ਕੂਣਾ ਕਰ ਜਾਈਏ ਅਸੀਂ ਹਏ ਸਾਡੇ 17 ਸਾਲਾਂ ਦਾ 18 ਦਾ ਹੋਇਆ ਨਹੀਂ ਸੀ ਨਹੀਂ ਹੋਇਆ 18 ਦਾ ਹਏ 12 ਮਹੀਨੇ ਟਾਰਾ ਨਾ ਹੋਣਾ ਸੀ ਪਰ ਇਹ 18 ਨਾ ਹੋ ਗਿਆ ਸੀ ਹੋ ਗਿਆ 18 ਹਏ ਇਨਸਾਫ ਚਾਹਦੇ ਨੇ ਸਜ਼ਾ ਮਿਲੇ ਵਾਤਵਾਤ ਜਿੰਨੀ ਹੋ ਸਕੇ ਆਏ ਆੜੇ ਬੋਲਾ ਪੋਰਾ ਆ ਬੱਚਾ ਸਾਡਾ ਕੋਈ ਇਨਸਾਮ ਨਹੀਂ ਦੇ ਰਹੀ ਆ ਆਏ ਕੀ ਕਰਨ ਲੱਗ ਜਾਈਏ ਸਾਡਾ ਕੋਈ ਸਾਰਾ ਨਹੀਂ ਕੀ ਮੰਗਦੀ ਆ ਉਹਨੇ ਤਾਂ 302 ਦਾ ਮਾਰ ਪਰਚਾ ਉਹਨਾਂ ਜਾਈਦਾ ਉਹਨੇ ਸਾਨੂੰ ਸਾਹਮਣੇ ਨਹੀਂ ਕਹਿੰਦਾ ਨਹੀਂ ਤੇ ਅਸੀਂ ਐਸਐਸਪੀ ਦਫਤਰ ਤੱਕ ਰੋਣਾ ਮੇਰਾ ਨਾਮ ਪੂਜਾ ਤੇ ਸਾਡਾ ਹਾਂਜੀ ਬਹੁਤ ਜ਼ਿਆਦਾ ਸਿਰ ਤੇ ਬਹੁਤ ਜ਼ਿਆਦਾ ਸਿਰ ਤੇ ਸੱਤ ਲਾਤੀ ਅੱਜ 14 ਦਿਨਾਂ ਬਾਅਦ ਖਤਮ ਹੋ ਗਿਆ ਉਸਤਾ ਲੈਂਦਾ ਹੀ ਉਹਨਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇੰਨੀ ਕਿ ਜ਼ਿਆਦਾ ਸਜ਼ਾ ਦਿੱਤੀ ਜਾਵੇ ਇਕੱਲਾ ਇਕੱਲਾ ਬੱਚਾ ਹੀ ਮਾਂ ਪਿਓ ਦਾ ਉਹਨੂੰ ਨਹੀਂ ਸਜ਼ਾ ਦਿੱਤੀ ਜਾਵੇ ਤੁਹਾਡਾ ਕੀ ਲੱਗਦਾ ਨੇਮਾ ਉਹ ਸੁਣਵਾਈ ਨਹੀਂ ਕਰਦੀ ਬਿਲਕੁਲ ਨਹੀਂ ਸੁਣਵਾਈ ਕਰਦੀ ਇੱਥੇ ਆਉਂਦੀ ਹੋਹਾ ਕੇ ਚਲ ਜਾਂਦੀ ਜੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਕਿੰਨੇ ਦਿਨ ਹੋ ਗਏ ਅੱਜ ਅੱਜ 14 ਦਿਨ ਬਾਹਰ ਬਾਹਰ 13 ਦਿਨ ਹੋ ਗਏ ਨੇ ਦੇਖੋ ਜੀ ਅੱਜ ਡੈਥ ਹੋ ਗਈ ਜੇ